ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜਿਨ੍ਹਾਂ ਦੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ, ਜੇਕਰ ਉਹ ਮੰਗਲਵਾਰ ਵਾਲੇ ਦਿਨ ਆਪਣੇ ਹੱਥਾਂ ਦੀ ਸਭ ਤੋਂ ਛੋਟੀ ਉਂਗਲ ਵਿੱਚ ਚਾਂਦੀ ਦੀ ਅੰਗੂਠੀ ਪਾ ਲੈਣ ਤਾਂ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 2, ਜਿਹੜੀਆਂ ਔਰਤਾਂ ਆਪਣੇ ਨਹੁੰਆਂ ਨੂੰ ਜ਼ਿਆਦਾ ਵਧਾਉਣ ਦੇ ਸ਼ੌਕੀਨ ਹੁੰਦੀਆਂ ਹਨ, ਉਹਨਾਂ ਨੂੰ ਬਿਮਾਰੀਆਂ ਬਹੁਤ ਜਲਦੀ ਘੇਰ ਲੈਂਦੀਆਂ ਹਨ, ਕਿਉਂਕਿ ਸਾਰੀਆਂ ਨਾਲੋਂ ਗੰਦੀ ਵੀ ਇਹਨਾਂ ਵਿੱਚ ਹੁੰਦੀ ਹੈ। ਨੰਬਰ 3, ਜਦੋਂ ਵੀ ਤੁਸੀਂ ਆਪਣੇ ਦੰਦਾਂ ਨੂੰ ਬਰੱਸ਼ ਕਰਦੇ ਹੋ ਤਾਂ ਕਦੇ-ਕਦੇ ਬਰੱਸ਼ ਉੱਪਰ ਹਲਕਾ ਨਮਕ ਪਾ ਲਿਆ ਕਰੋ। ਇਸ ਨਾਲ ਦੰਦ ਦੁੱਧ ਦੀ ਤਰ੍ਹਾਂ ਚਿੱਟੇ ਨਿਕਲ ਜਾਂਦੇ ਹਨ। ਨੰਬਰ 4, ਕੱਪੜੇ ਸੁਕਾਉਣ ਵਾਲੀ ਮਸ਼ੀਨ ਵਿੱਚ ਕਦੇ ਵੀ ਪਾਣੀ ਛੱਡ ਕੇ ਕੱਪੜੇ ਨਾ ਪਾਓ। ਇਸ ਨਾਲ ਕੱਪੜਿਆਂ ਵਿੱਚੋਂ ਸਰਫ ਚੰਗੀ ਤਰ੍ਹਾਂ ਤਰੀਕੇ ਨਾਲ ਨਹੀਂ ਨਿਕਲਦੀ। ਇਸ ਨਾਲ ਕੱਪੜਿਆਂ ਨੂੰ ਪਹਿਲਾਂ ਸਾਫ਼ ਪਾਣੀ ਵਿੱਚ ਕੱਢੋ, ਫਿਰ ਹੀ ਮਸ਼ੀਨ ਵਿੱਚ ਪਾਓ। ਨੰਬਰ 5, ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਲਗਾ ਲਓ। ਤੁਹਾਡੇ ਵਾਲਾਂ ਉੱਪਰ ਬਹੁਤ ਹੀ ਚਮਕ ਆਵੇਗੀ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧੇਗੀ। ਨੰਬਰ 6, ਜੇਕਰ ਰਸੋਈ ਵਿੱਚ ਵਾਲਾ ਪਾਣੀ ਜਾਮ ਹੋ ਜਾਵੇ ਤਾਂ ਪਾਣੀ ਵਿੱਚ ਚਾਂਪ ਤੇ ਸਿਰਕਾ, ਮਿੱਠਾ ਸੋਡਾ ਪਾ ਕੇ ਪਾਣੀ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਓ ਤੇ ਫਿਰ ਇਸ ਪਾਣੀ ਨੂੰ ਪੁਣ ਕੇ ਪਾਈਪ ਵਿੱਚ ਪਾ ਦਿਓ। ਇਸ ਤਰ੍ਹਾਂ ਇਹ ਬਿਲਕੁਲ ਸਾਫ਼ ਹੋ ਜਾਵੇਗੀ ਤੇ ਖੁੱਲ੍ਹ ਵੀ ਜਾਵੇਗੀ। ਨੰਬਰ 7, ਸਾਗ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਜ਼ਰੂਰ ਪਾ ਦਿਆ ਕਰੋ। ਇਸ ਤਰ੍ਹਾਂ ਸਾਗ ਸਵਾਦ ਵੀ ਬਣਦਾ ਹੈ ਤੇ ਨਾਲ ਹੀ ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਨੰਬਰ 8, ਜੇਕਰ ਤੁਹਾਡੇ ਕਿਸੇ ਵੀ ਬਰਤਨ ਵਿੱਚ ਦੀ ਚਮਕ ਖਰਾਬ ਹੋ ਗਈ ਹੋਵੇ ਤਾਂ ਉਸ ਵਿੱਚ ਨਿੰਬੂ ਤੇ ਬੇਕਿੰਗ ਸੋਡਾ ਪਾ ਕੇ ਰਗੜ ਦਿਓ। ਇਸ ਤਰ੍ਹਾਂ ਬਰਤਨ ਦੀ ਚਮਕ ਵਾਪਸ ਆ ਜਾਵੇਗੀ। ਨੰਬਰ 9, ਜਿਹੜੇ ਲੋਕ ਜ਼ਿਆਦਾ ਅਖਬਾਰ ਵਿੱਚ ਖਾਣਾ ਲਪੇਟ ਕੇ ਖਾਂਦੇ ਹਨ, ਉਹ ਬਿਮਾਰੀਆਂ ਦੇ ਹੱਦ ਤੋਂ ਜ਼ਿਆਦਾ ਸ਼ਿਕਾਰ ਹੁੰਦੇ ਹਨ। ਨੰਬਰ 10, ਜਦੋਂ ਵੀ ਤੁਸੀਂ ਛੋਲਿਆਂ ਦੀ ਕਿਸੇ ਵੀ ਦਾਲ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਜੀਰੇ ਤੇ ਖੜੇ ਮਸਾਲੇ ਦਾ ਤੜਕਾ ਲਗਾਓ। ਇਸ ਤਰ੍ਹਾਂ ਉਹ ਵਧੇਰੇ ਸਵਾਦ ਤੇ ਵਧੀਆ ਬਣੇਗੀ। ਨੰਬਰ 11, ਜ਼ਰੂਰੀ ਨਹੀਂ ਕਿ ਮਠਿਆਈਆਂ ਖਵਾ ਕੇ ਤੁਸੀਂ ਦੂਸਰਿਆਂ ਦਾ ਮੂੰਹ ਮਿੱਠਾ ਕਰਿਓ, ਤੁਸੀਂ ਮਿੱਠਾ ਬੋਲ ਕੇ ਵੀ ਲੋਕਾਂ ਨੂੰ ਖੁਸ਼ੀਆਂ ਦੇ ਸਕਦੇ ਹੋ। ਨੰਬਰ 12, ਕਿਸੇ ਵੀ ਕੱਪੜੇ ਨੂੰ ਪ੍ਰੈਸ ਕਰਨ ਸਮੇਂ ਉਸ ਉੱਪਰ ਅਖਬਾਰ ਜ਼ਰੂਰ ਵਿਛਾਇਆ ਕਰੋ। ਇਸ ਤਰ੍ਹਾਂ ਕੱਪੜੇ ਦੀ ਕਦੇ ਵੀ ਚਮਕ ਖਰਾਬ ਨਹੀਂ ਹੋਵੇਗੀ ਤੇ ਉਹ ਸਾਲੋਂ ਸਾਲ ਤੱਕ ਚੱਲੇਗਾ। ਨੰਬਰ 13, ਇਹ ਜ਼ਿੰਦਗੀ ਇੱਕ ਅਜੀਬ ਜਿਹੀ ਦੌੜ ਹੈ, ਜਿੱਤ ਜਾਈਏ ਤਾਂ ਕਈ ਆਪਣੇ ਪਿੱਛੇ ਛੁੱਟ ਜਾਂਦੇ ਨੇ ਤੇ ਜੇਕਰ ਹਾਰ ਜਾਈਏ ਤਾਂ ਆਪਣੇ ਹੀ ਪਿੱਛੇ ਛੱਡ ਜਾਂਦੇ ਨੇ। ਨੰਬਰ 14, ਲਸਣ ਨੂੰ ਛਿੱਲਣ ਸਮੇਂ ਹਮੇਸ਼ਾ ਚਾਕੂ ਦਾ ਇਸਤੇਮਾਲ ਕਰਿਆ ਕਰੋ, ਕਿਉਂਕਿ ਜਦੋਂ ਵੀ ਅਸੀਂ ਉਹਨਾਂ ਨੂੰ ਨਹੁੰਆਂ ਨਾਲ ਛਿੱਲਦੇ ਹਾਂ ਤਾਂ ਸਾਡੇ ਨਹੁੰਆਂ ਵਿੱਚ ਦਰਦ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਨੰਬਰ 15, ਜ਼ਿੰਦਗੀ ਬਹੁਤ ਸੋਹਣੀ ਬਣੀ ਜਾਂਦੀ ਹੈ ਜੇਕਰ ਸਾਥ ਨਿਭਾਉਣ ਵਾਲਾ ਧੋਖੇਬਾਜ਼ ਨਾ ਹੋਵੇ ਤਾਂ। ਨੰਬਰ 16, ਕਈ ਵਾਰ ਜੋ ਤੁਸੀਂ ਕੱਪੜਾ ਧੋਂਦੇ ਹੋ ਤਾਂ ਧੋਣ ਤੋਂ ਬਾਅਦ ਉਹ ਬਹੁਤ ਸਖਤ ਹੋ ਜਾਂਦਾ ਹੈ। ਅਜਿਹੇ ਤੋਂ ਬਚਣ ਲਈ ਉਹਨਾਂ ਨੂੰ ਧੋਣ ਤੋਂ ਬਾਅਦ ਪਾਣੀ ਵਿੱਚ ਥੋੜ੍ਹਾ ਜਿਹਾ ਮਿੱਠਾ, ਸੌਰੀ, ਚਿੱਟਾ ਸਿਰਕਾ ਪਾ ਕੇ ਭਿਓ ਕੇ ਰੱਖ, ਕੁਝ ਸਮੇਂ ਬਾਅਦ ਕੱਢ ਲਓ, ਫਿਰ ਇਸ ਨੂੰ ਸੁਕਾਓ। ਇਸ ਨਾਲ ਉਹ ਸਖਤ ਨਹੀਂ ਹੋਵੇਗਾ, ਹਮੇਸ਼ਾ ਨਰਮ ਹੀ ਰਹੇਗਾ। ਨੰਬਰ 17, ਮੁਸ਼ਕਲਾਂ ਨੂੰ ਕਹਿ ਦਿਓ ਕਿ ਉਲਝਣਾ ਨਾ ਸਾਡੇ ਨਾਲ, ਸਾਨੂੰ ਹਰ ਹਾਲਤ ਵਿੱਚ ਜਿਊਣ ਦਾ ਹੁਨਰ ਆਉਂਦਾ। ਨੰਬਰ 18, ਜੇਕਰ ਕੱਪੜਿਆਂ ਦੀ ਚਮਕ ਚਲੀ ਗਈ ਹੋਵੇ ਤਾਂ ਉਹਨਾਂ ਨੂੰ ਧੋਣ ਸਮੇਂ ਥੋੜ੍ਹਾ ਜਿਹਾ ਚਿੱਟਾ ਸਿਰਕਾ ਪਾ ਦਿਓ, ਇਸ ਨਾਲ ਉਹਨਾਂ ਦੀ ਚਮਕ ਵਾਪਸ ਆ ਜਾਵੇਗੀ। ਨੰਬਰ 19, ਜਦੋਂ ਛੋਟੇ ਸੀ ਤਦ ਵੱਡੀਆਂ ਵੱਡੀਆਂ ਗੱਲਾਂ ਵਿੱਚ ਬਹਿ ਗਏ, ਹੁਣ ਜਦੋਂ ਅਸੀਂ ਵੱਡੇ ਹੋ ਗਏ ਤਾਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਹੀ ਬਿਖਰ ਗਏ। ਨੰਬਰ 20, ਜੇਕਰ ਤੁਸੀਂ ਕੱਪੜੇ ਧੋਣ ਵਾਲੇ ਸਰਫ ਐਕਸਲ ਦੀ ਵਰਤੋਂ ਕਰਦੇ ਹੋ ਤਾਂ ਇਸ ਨਾਲ ਕੱਪੜਿਆਂ ਨੂੰ ਸਾਬਣ ਘੱਟ ਲਗਾਉਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਸਰਫ ਕੱਪੜਿਆਂ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਦਿੰਦੀ ਹੈ। ਨੰਬਰ 21, ਚਿਹਰੇ ਦੀ ਚਮਕ ਤੇ ਘਰਾਂ ਦੀਆਂ ਉਚਾਈਆਂ ਤੇ ਨਾ ਜਾਇਓ। ਘਰ ਦੇ ਬਜ਼ੁਰਗ ਜੇਕਰ ਮੁਸਕਰਾਉਂਦੇ ਹੋਏ ਮਿਲਣ ਤਾਂ ਸਮਝ ਲੈਣਾ ਕਿ ਇਹ ਅਮੀਰਾਂ ਦਾ ਘਰ ਹੈ। ਨੰਬਰ 22, ਜਦੋਂ ਵੀ ਤੁਸੀਂ ਕਿਸੇ ਵਿਆਹ 'ਤੇ ਜਾਣ ਸਮੇਂ ਮੇਕਅਪ ਕਰਦੇ ਹੋ ਤਾਂ ਉਸ ਸਮੇਂ ਫਾਊਂਡੇਸ਼ਨ ਵਿੱਚ ਹਲਕੀ ਜਿਹੀ ਵੈਸਲੀਨ ਮਿਲਾ ਕੇ ਚਿਹਰੇ ਉੱਪਰ ਲਗਾ ਲਿਆ ਕਰੋ। ਇਸ ਨਾਲ ਹਲਕੀ ਜਿਹੀ ਵੈਸਲੀਨ ਲਗਾ ਕੇ ਚਿਹਰੇ 'ਤੇ ਲਗਾਉਣ ਨਾਲ ਚਿਹਰੇ ਉੱਪਰ ਬਹੁਤ ਚਮਕ ਆਉਂਦੀ ਹੈ ਤੇ ਲੰਮੇ ਸਮੇਂ ਤੱਕ ਮੇਕਅਪ ਖਰਾਬ ਨਹੀਂ ਹੋਵੇਗਾ। ਨੰਬਰ 23, ਉਹ ਸਮਾਂ ਹੀ ਵੱਖਰਾ ਸੀ ਜਦੋਂ ਲੋਕ ਰੋਂਦੇ ਸੀ ਗੈਰਾਂ ਦੇ ਲਈ, ਅੱਜ ਤਾਂ ਆਪਣਿਆਂ ਨੂੰ ਰਵਾ ਕੇ ਵੀ ਮੁਸਕਰਾਉਂਦੇ ਨੇ। ਨੰਬਰ 24, ਜੇਕਰ ਤੁਸੀਂ ਕੱਪੜਿਆਂ ਨੂੰ ਰਾਤ ਦੇ ਸਮੇਂ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਛੱਤ ਦੇ ਥੱਲੇ ਹੀ ਪਾਓ, ਕਦੇ ਵੀ ਬਾਹਰ ਨਾ ਪਾਓ, ਕਿਉਂਕਿ ਰਾਤ ਨੂੰ ਬਾਹਰ ਪਏ ਕੱਪੜਿਆਂ ਨੂੰ ਕੀਟਾਣੂ ਲੱਗ ਜਾਂਦੇ ਹਨ। ਨੰਬਰ 25, ਲੋਕ ਸਫਲ ਹੋਣ ਲਈ ਆਪਣੀ ਮਿਹਨਤ 'ਤੇ ਵਿਸ਼ਵਾਸ ਕਰਨਾ ਹੁੰਦਾ ਹੈ, ਕਿਸਮਤ ਤੇ ਜੂਏ ਵਿੱਚ ਅਜ਼ਮਾਈ ਜਾਂਦੀ ਹੈ।
ਨੰਬਰ 26, ਕੱਦੂ ਦੀ ਸਬਜ਼ੀ ਨੂੰ ਮੇਥੀ ਦਾਣੇ ਦਾ ਤੜਕਾ ਲਗਾ ਕੇ ਖਾਓ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਗਜ਼ਬ ਆਉਂਦਾ ਹੈ। ਇਸ ਨੂੰ ਵਾਰ-ਵਾਰ ਖਾਣ ਨੂੰ ਮਨ ਵੀ ਕਰਦਾ ਹੈ। ਨੰਬਰ 27, ਰਿਸ਼ਤਿਆਂ ਨੂੰ ਕਾਇਮ ਰੱਖਣ ਲਈ ਸਮਾਂ ਕੱਢੋ, ਨਹੀਂ ਤਾਂ ਤੁਹਾਡੇ ਕੋਲ ਜਦੋਂ ਸਮਾਂ ਹੋਵੇਗਾ ਉਦੋਂ ਤੱਕ ਫਿਰ ਸ਼ਾਇਦ ਰਿਸ਼ਤੇ ਹੀ ਨਾ ਬਚਣ। ਨੰਬਰ 28, ਜਦੋਂ ਵੀ ਤੁਸੀਂ ਨਮਕੀਨ ਵਾਲੇ ਮਟਰ ਬਣਾਉਂਦੇ ਹੋ ਤਾਂ ਉਸ ਨੂੰ ਆਟੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਮਟਰਾਂ ਦਾ ਸਵਾਦ ਬਹੁਤ ਵਧੀਆ ਤੇ ਨਰਮ ਬਣਦੇ ਹਨ। ਨੰਬਰ 29, ਅੱਜ ਦੀ ਤਾਰੀਖ ਵਿੱਚ ਹਰ ਆਦਮੀ ਹਰ ਚੀਜ਼ ਦੀ ਕੀਮਤ ਲਗਭਗ ਜਾਣਦਾ ਹੀ ਹੈ, ਪਰ ਇਨਸਾਨੀਅਤ ਦੀ ਕੀਮਤ ਪਛਾਣਨ ਵਿੱਚ ਮਾਤ ਖਾ ਜਾਂਦਾ ਹੈ। ਨੰਬਰ 30, ਕਦੇ ਵੀ ਸ਼ਾਮ ਦੇ ਸਮੇਂ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਾ ਕੱਢਿਆ ਕਰੋ, ਕਿਉਂਕਿ ਰਾਤ ਨੂੰ ਬਾਹਰ ਗਏ ਬੱਚੇ ਸਭ ਤੋਂ ਜ਼ਿਆਦਾ ਰੋਂਦੇ ਨੇ। ਇਸ ਲਈ ਛੋਟੇ ਬੱਚਿਆਂ ਨੂੰ ਬਾਹਰ ਕੱਢਣ ਤੋਂ ਪਰਹੇਜ਼ ਕਰੋ। ਨੰਬਰ 31, ਆਪਣੇ ਜ਼ਖਮ ਸਾਰੀ ਦੁਨੀਆ ਨੂੰ ਨਾ ਦਿਖਾਓ। ਚੰਦ ਲੋਕ ਹੀ ਹੁੰਦੇ ਨੇ ਮੁੱਲਮ ਲਗਾਉਣ ਵਾਲੇ, ਬਾਕੀ ਤਾਂ ਹੱਥਾਂ ਵਿੱਚ ਲੂਣ ਲੈ ਕੇ ਘੁੰਮਦੇ ਰਹਿੰਦੇ ਨੇ। ਨੰਬਰ 32, ਜੇਕਰ ਕੋਈ ਕੱਪੜਾ ਸੁੱਕ ਨਾ ਰਿਹਾ ਹੋਵੇ ਤਾਂ ਰਾਤ ਨੂੰ ਉਸਨੂੰ ਆਪਣੇ ਸਰ੍ਹਾਣੇ ਥੱਲੇ ਰੱਖ ਕੇ ਸੌ ਜਾਓ, ਉਹ ਸਵੇਰ ਤੱਕ ਸੁੱਕ ਜਾਵੇਗਾ। ਨੰਬਰ 33, ਸਫਲ ਉਹੀ ਹੈ ਜੋ ਆਪਣੇ ਦੁਸ਼ਮਣਾਂ 'ਤੇ ਨਹੀਂ ਬਲਕਿ ਆਪਣੀਆਂ ਇੱਛਾਵਾਂ 'ਤੇ ਜਿੱਤ ਪਾ ਲੈਂਦਾ ਹੈ। ਨੰਬਰ 34, ਜਦੋਂ ਵੀ ਤੁਸੀਂ ਬੱਚਿਆਂ ਦੇ ਕੱਪੜੇ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਈਜੀ ਵਿੱਚ ਹੀ ਧੋਵੋ। ਇਸ ਨਾਲ ਉਹਨਾਂ ਦੇ ਕੱਪੜੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੇ ਹਨ ਤੇ ਨਾਲ ਹੀ ਖਰਾਬ ਵੀ ਨਹੀਂ ਹੁੰਦੇ। ਨੰਬਰ 35, ਘੜੀ ਮੁਰੰਮਤ ਕਰਨ ਵਾਲੇ ਮਿਲ ਹੀ ਜਾਂਦੇ ਨੇ, ਪਰ ਆਪਣਾ ਸਮਾਂ ਇਨਸਾਨ ਨੂੰ ਆਪ ਹੀ ਸੁਧਾਰਨਾ ਪੈਂਦਾ ਹੈ। ਨੰਬਰ 36, ਸਰਦੀਆਂ ਵਿੱਚ ਬੇਸਣ ਦਾ ਹਲਵਾ ਬਣਾ ਕੇ ਖਾਣ ਨਾਲ ਸਰੀਰ ਨੂੰ ਅਨੇਕਾਂ ਹੀ ਫਾਇਦੇ ਹੁੰਦੇ ਹਨ। ਇਸ ਨਾਲ ਸਰੀਰ ਨੂੰ ਬਹੁਤ ਗਰਮੀ ਮਿਲਦੀ ਹੈ ਤੇ ਨਾਲ ਹੀ ਬਿਮਾਰੀਆਂ ਤੋਂ ਵੀ ਦੂਰ ਰਹਿੰਦੇ ਹੋ। ਨੰਬਰ 37, ਲਗਨ ਇੱਕ ਛੋਟਾ ਜਿਹਾ ਸ਼ਬਦ ਹੈ, ਪਰ ਜਿਸ ਨੂੰ ਲੱਗ ਜਾਂਦੀ ਹੈ ਉਸ ਦਾ ਜੀਵਨ ਬਦਲ ਦਿੰਦੀ ਹੈ। ਨੰਬਰ 38, ਜਦੋਂ ਵੀ ਤੁਸੀਂ ਆਪਣੀ ਰਸੋਈ ਦੀ ਸੈਲਫ ਨੂੰ ਸਾਫ਼ ਕਰਦੇ ਹੋ ਤਾਂ ਬੇਕਿੰਗ ਸੋਡੇ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਇਸ ਨਾਲ ਸੈਲਫ ਉੱਪਰ ਮੱਖੀਆਂ ਨਹੀਂ ਬੈਠਣਗੀਆਂ ਤੇ ਸਾਰੇ ਕੀਟਾਣੂ ਵੀ ਮਰ ਜਾਣਗੇ। ਨੰਬਰ 39, ਜਿਸ ਕੰਮ ਨੂੰ ਕਰਨ ਤੋਂ ਤੁਹਾਨੂੰ ਡਰ ਲੱਗਦਾ ਹੈ, ਉਸ ਕੰਮ ਨੂੰ ਕਰ ਦਿਖਾਉਣਾ ਹੀ ਸਾਹਸ ਅਖਵਾਉਂਦਾ ਹੈ। ਨੰਬਰ 40, ਕਦੇ-ਕਦੇ ਆਪਣੇ ਚਿਹਰੇ ਉੱਪਰ ਸੰਤਰਿਆਂ ਦੇ ਛਿਲਕਿਆਂ ਦਾ ਪਾਊਡਰ ਗੁਲਾਬ ਜਲ ਵਿੱਚ ਮਿਕਸ ਕਰਕੇ ਲਗਾ ਲਿਆ ਕਰੋ। ਇਹ ਚਿਹਰੇ 'ਤੇ ਚਮਕ ਲਿਆਉਂਦਾ ਹੈ। ਨੰਬਰ 41, ਜੇਕਰ ਕੋਈ ਤੁਹਾਡਾ ਦਿਲ ਦੁਖਾਵੇ ਤਾਂ ਬੁਰਾ ਨਾ ਮੰਨਿਓ, ਕਿਉਂਕਿ ਕੁਦਰਤ ਦਾ ਨਿਯਮ ਹੈ, ਜਿਹੜੇ ਰੁੱਖ ਤੇ ਸਭ ਤੋਂ ਵੱਧ ਫਲ ਹੁੰਦੇ ਨੇ, ਉਹਨਾਂ ਨੂੰ ਸਭ ਤੋਂ ਵੱਧ ਪੱਥਰ ਮਾਰੇ ਜਾਂਦੇ ਨੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।